ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। ਪੰਜਾਬ ਦੀ ਜੋ ਇੱਕੋ ਇੱਕ ਵੱਡੀ ਖਬਰ ਹੈ, ਉਹ ਵੱਡੀ ਖਬਰ ਇਹ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਵਿਜੀਲੈਂਸ ਨੇ ਕੱਲ ਗ੍ਰਿਫਤਾਰ ਕੀਤਾ ਤੇ ਅੱਜ ਵਿਜੀਲੈਂਸ ਬਿਕਰਮ ਸਿੰਘ ਮਜੀਠੀਆ ਨੂੰ ਮੋਹਾਲੀ ਕੋਰਟ ਵਿੱਚ ਪੇਸ਼ ਕਰਨ ਦੇ ਲਈ ਰਵਾਨਾ ਹੋ ਚੁੱਕੀ ਹੈ ਵਿਜੀਲੈਂਸ ਦਫ਼ਤਰ ਤੋਂ। ਮਤਲਬ ਇਹ ਹੋਇਆ ਕਿ ਬਿਕਰਮ ਸਿੰਘ ਮਜੀਠੀਆ ਕੱਲ ਮੀਡੀਆ ਸਾਹਮਣੇ ਸੀ, ਕੱਲ ਜੋ ਵੀਡੀਓ ਵਾਇਰਲ ਹੋਏ ਉਹ ਲਗਾਤਾਰ ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣੇ ਹੋਏ ਸੀ, ਪਰ ਅੱਜ ਸਭ ਤੋਂ ਅਹਿਮ ਗੱਲ ਇਹ ਹੈ ਕਿ ਬਿਕਰਮ ਸਿੰਘ ਮਜੀਠੀਆ ਦੀ ਇੱਕ ਵੀ ਝਲਕ ਵਿਜੀਲੈਂਸ ਕਿਸੇ ਵੀ ਤਰ੍ਹਾਂ ਬਾਹਰ ਨਹੀਂ ਆਉਣ ਦੇ ਰਹੀ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ। ਮੋਹਾਲੀ ਕੋਰਟ ਲਈ ਜਦੋਂ ਵਿਜੀਲੈਂਸ ਦਫ਼ਤਰ ਤੋਂ ਸਾਰੀ ਟੀਮ ਮਜੀਠੀਆ ਨੂੰ ਲੈ ਕੇ ਰਵਾਨਾ ਹੋਈ ਤਾਂ ਉਹਨਾਂ ਨੂੰ ਕਾਲੇ ਸ਼ੀਸ਼ਿਆਂ ਵਾਲੀ ਗੱਡੀ 'ਚ ਬਿਠਾ ਕੇ ਲੈ ਕੇ ਆਂਦਾ ਗਿਆ ਹੈ। ਮੋਹਾਲੀ ਕੋਰਟ ਕੁਝ ਹੀ ਪਲਾਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਟੀਮ ਪਹੁੰਚ ਰਹੀ ਹੈ, ਪਰ ਹਰ ਉਹ ਕੋਸ਼ਿਸ਼ ਕੀਤੀ ਜਾ ਰਹੀ ਕਿ ਬਿਕਰਮ ਸਿੰਘ ਮਜੀਠੀਆ ਤੱਕ ਕਿਸੇ ਵੀ ਤਰ੍ਹਾਂ ਕਿਸੇ ਦੀ ਵੀ ਪਹੁੰਚ ਨਾ ਹੋ ਸਕੇ, ਇੱਥੋਂ ਤੱਕ ਕਿ ਉਹਨਾਂ ਦੇ ਵਕੀਲਾਂ ਦੀ ਵੀ। ਅੱਜ ਵਿਜੀਲੈਂਸ ਬਿਕਰਮ ਸਿੰਘ ਮਜੀਠੀਆ ਦੀ ਅੱਜ ਰਿਮਾਂਡ ਹਾਸਲ ਕਰਨ ਦੀ ਕੋਸ਼ਿਸ਼ ਕਰੇਗੀ। ਇਹ ਗੱਲ ਵੱਖ ਹੈ ਕਿ ਮੋਹਾਲੀ ਦੀ ਅਦਾਲਤ ਅੱਜ ਕਿੰਨੇ ਦਿਨਾਂ ਦੀ ਰਿਮਾਂਡ ਦਿੰਦੀ ਹੈ, ਦਿੰਦੀ ਵੀ ਹੈ ਜਾਂ ਨਹੀਂ, ਇਹ ਬਾਅਦ ਦੀ ਗੱਲ ਹੋਏਗੀ। ਪਰ ਸਭ ਤੋਂ ਅਹਿਮ ਗੱਲ, ਦੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਇੱਕ ਸਭ ਤੋਂ ਪਹਿਲਾਂ ਤਸਵੀਰ ਆ ਰਹੀ ਸੀ ਵਿਜੀਲੈਂਸ ਦਫ਼ਤਰ ਤੋਂ ਬਾਹਰ, ਜਿੱਥੇ ਅਕਾਲੀ ਵਰਕਰਾਂ ਨੂੰ ਅੱਜ ਪੁਲਿਸ ਨੇ ਬਿਕਰਮ ਸਿੰਘ ਮਜੀਠੀਆ ਤੱਕ ਪਹੁੰਚਣ ਤੋਂ ਰੋਕਣ ਲਈ ਹਰ ਉਹ ਕੋਸ਼ਿਸ਼ ਕੀਤੀ ਤੇ ਸਰਬਜੀਤ ਸਿੰਘ ਝਿੰਜਰ ਹੋਣ ਜਾਂ ਅਕਾਲੀ ਦਲ ਦੇ ਹੋਰ ਵਰਕਰ ਹੋਣ, ਸਾਰਿਆਂ ਨੂੰ ਡਿਟੇਨ ਕਰਕੇ ਕਿਸੇ ਅਣਜਾਣੀ ਥਾਂ ਤੇ ਪੁਲਿਸ ਲੈ ਕੇ ਗਈ ਹੈ ਤਾਂ ਕਿ ਕਿਸੇ ਤਰ੍ਹਾਂ ਦਾ ਉੱਥੇ ਮਾਹੌਲ ਤਣਾਅਪੂਰਨ ਨਾ ਬਣ ਸਕੇ। ਦੂਜੇ ਪਾਸੇ ਮੋਹਾਲੀ ਕੋਰਟ ਦੇ ਵਿੱਚ ਇਸ ਸਮੇਂ ਬਿਕਰਮ ਸਿੰਘ ਮਜੀਠੀਆ ਨੂੰ ਪੇਸ਼ ਕਰਨ ਦੀ ਤਿਆਰੀ ਚੱਲ ਰਹੀ ਹੈ, ਪਰ ਬਾਹਰ ਪੁਲਿਸ ਬਲ ਤਾਇਨਾਤ ਹੈ। ਮੀਡੀਆ ਕਰਮੀਆਂ ਨੂੰ ਵੀ ਦੂਰ ਰੱਖਿਆ ਗਿਆ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕਵਰੇਜ ਕਰਨ ਤੋਂ ਰੋਕੀ ਜਾ ਰਿਹਾ ਹੈ। ਪੁਲਿਸ ਹਰ ਕੋਸ਼ਿਸ਼ ਕਰ ਰਹੀ ਕਿ ਕੈਮਰਿਆਂ ਦੇ ਵਿੱਚ ਉਹ ਦ੍ਰਿਸ਼ ਕੈਪਚਰ ਨਾ ਹੋ ਸਕਣ ਜਦੋਂ ਬਿਕਰਮ ਸਿੰਘ ਮਜੀਠੀਆ ਨੂੰ ਟੀਮ ਲੈ ਕੇ ਮੋਹਾਲੀ ਕੋਰਟ ਦੇ ਵਿੱਚ ਦਾਖਲ ਹੋਏਗੀ। ਤੇ ਅੱਜ ਗਹਿਮਾ ਗਹਿਮੀ ਮੋਹਾਲੀ ਦੇ ਵਿੱਚ ਮਚੀ ਹੋਈ ਹੈ। ਕੁਝ ਕੁ ਕਿਲੋਮੀਟਰ ਦੀ ਦੂਰੀ ਹੈ, ਦੋ ਤਿੰਨ ਕਿਲੋਮੀਟਰ ਦੀ ਦੂਰੀ ਹੈ ਵੱਧ ਤੋਂ ਵੱਧ ਵਿਜੀਲੈਂਸ ਦਫ਼ਤਰ ਤੋਂ ਲੈ ਕੇ ਮੋਹਾਲੀ ਕੋਰਟ ਦੀ, ਇਸੇ ਦੇ ਵਿਚਾਲੇ ਭਾਰੀ ਪੁਲਿਸ ਬਲ ਤਾਇਨਾਤ ਕੀਤਾ ਗਿਆ। ਇਸ ਤੋਂ ਇਲਾਵਾ ਬਿਕਰਮ ਸਿੰਘ ਮਜੀਠੀਆ ਨੂੰ ਕਿਸੇ ਵੀ ਤਰ੍ਹਾਂ ਕੈਮਰਿਆਂ ਤੇ ਆਉਣ ਤੋਂ ਇਲਾਵਾ ਵਕੀਲਾਂ ਨੂੰ ਮਿਲਣ ਤੱਕ ਜਾਂ ਮੀਡੀਆ ਕਰਮੀਆਂ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਤੋਂ ਹਰ ਹਰ ਤਰ੍ਹਾਂ ਦੀ ਕੋਸ਼ਿਸ਼ ਕੀਤੀ ਜਾ ਰਹੀ ਕਿ ਉਹਨਾਂ ਨੂੰ ਅਪੀਅਰ ਨਾ ਹੋਣ ਦਿੱਤਾ ਜਾਵੇ। ਤੇ ਅੱਜ ਦਾ ਦਿਨ ਅਜਿਹਾ ਹੈ ਕਿ ਬਿਕਰਮ ਸਿੰਘ ਮਜੀਠੀਆ ਦੀ ਇੱਕ ਵੀ ਝਲਕ ਦੇਖਣ ਨੂੰ ਨਹੀਂ ਮਿਲ ਰਹੀ ਹੈ। ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿਸ ਤਰ੍ਹਾਂ ਦੀਆਂ ਮੋਹਾਲੀ ਤੋਂ ਸਾਡੇ ਸਾਹਮਣੇ ਆ ਰਹੀਆਂ ਨੇ। ਕੱਲ ਦੀਆਂ ਤਸਵੀਰਾਂ ਤੁਸੀਂ ਦੇਖੀਆਂ ਹੀ ਸਨ। ਇਹ ਤਸਵੀਰ ਤੁਸੀਂ ਦੇਖ ਰਹੇ ਹੋ ਮੋਹਾਲੀ ਦੀ। ਇੱਕ ਪਾਸੇ ਬਿਕਰਮ ਸਿੰਘ ਮਜੀਠੀਆ ਦੀ ਨੂੰ ਲੈ ਕੇ ਜੋ ਅਫਸਰਾਂ ਦੀ ਜੋ ਗੱਡੀਆਂ ਦਾ ਕਾਫਲਾ ਹੈ, ਕਾਲੇ ਸ਼ੀਸ਼ੇ ਤੁਸੀਂ ਦੇਖ ਰਹੇ ਹੋ, ਉਸ ਦੇ ਵਿੱਚ ਬਿਕਰਮ ਬਿਕਰਮ ਮਜੀਠੀਆ ਨੂੰ ਬਿਠਾਇਆ ਗਿਆ ਹੈ। ਉਹਨਾਂ ਨੂੰ ਲੈ ਕੇ ਮੋਹਾਲੀ ਕੋਰਟ ਦੇ ਲਈ ਰਵਾਨਾ ਹੋਈ ਵਿਜੀਲੈਂਸ ਦਫ਼ਤਰ ਤੋਂ ਟੀਮ। ਦੂਜੇ ਪਾਸੇ ਅਕਾਲੀ ਵਰਕਰ ਜਦੋਂ ਵਿਰੋਧ ਪ੍ਰਦਰਸ਼ਨ ਕਰਨ ਪਹੁੰਚੇ, ਇੱਕ ਪਾਸੇ ਤੁਸੀਂ ਦੇਖ ਰਹੇ ਹੋ ਕਿ ਸਰਬਜੀਤ ਸਿੰਘ ਝਿੰਜਰ ਤੇ ਆਪਣੇ ਸਾਥੀਆਂ ਦੇ ਨਾਲ ਜਦੋਂ ਉਹ ਵਿਜੀਲੈਂਸ ਦਫ਼ਤਰ ਦੇ ਕੋਲ ਪਹੁੰਚੇ ਤਾਂ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ। ਉਸ ਤੋਂ ਇਲਾਵਾ ਬਾਕੀ ਸਾਥੀਆਂ ਨੂੰ ਡਿਟੇਨ ਕਰਕੇ ਕਿਸੇ ਅਣਜਾਣੀ ਥਾਂ ਤੇ ਲੈ ਕੇ ਚਲੀ ਗਈ ਪੁਲਿਸ ਤਾਂ ਕਿ ਬਿਕਰਮ ਸਿੰਘ ਮਜੀਠੀਆ ਤੱਕ ਪਹੁੰਚ ਨਾ ਕੀਤੀ ਜਾ ਸਕੇ। ਤੇ ਅੱਜ ਬਿਲਕੁਲ ਅਜੀਬ ਜਿਹੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੇਕਰ ਤੁਸੀਂ ਗ੍ਰਿਫਤਾਰ ਕੀਤਾ ਬਿਕਰਮ ਸਿੰਘ ਮਜੀਠੀਆ ਨੂੰ, ਤੁਸੀਂ ਆਪਣੀ ਕਾਨੂੰਨੀ ਕਾਰਵਾਈ ਪੂਰੀ ਕਰੋ, ਉਸ ਦੇ ਵਿੱਚ ਕੋਈ ਵਿਘਨ ਨਹੀਂ ਪਾ ਰਿਹਾ, ਕਿਉਂਕਿ ਇਹ ਕੋਈ ਤਾਲਿਬਾਨ ਨਹੀਂ ਹੈ ਜਿੱਥੇ ਕਿਸੇ ਨੂੰ ਕੋਈ ਉੱਥੋਂ ਚੁੱਕ ਕੇ ਲੈ ਜਾਏਗਾ ਜਾਂ ਤੁਹਾਡੀ ਚੰਗੁਲ ਚੋਂ ਛੁਡਾ ਕੇ ਲੈ ਕੇ ਜਾਏਗਾ, ਕਿਉਂਕਿ ਵਿਰੋਧ ਪ੍ਰਦਰਸ਼ਨ ਕਰਨਾ ਹਰ ਇੱਕ ਸ਼ਖਸ ਦਾ ਮੌਲਿਕ ਅਧਿਕਾਰ ਹੈ। ਇਸੇ ਦੇ ਤਹਿਤ ਅੱਜ ਵਿਜੀਲੈਂਸ ਦੇ ਦਫ਼ਤਰ ਦੇ ਬਾਹਰ ਜਿਵੇਂ ਹੀ ਅਕਾਲੀ ਵਰਕਰ ਪਹੁੰਚੇ, ਉਹਨਾਂ ਨੂੰ ਧੱਕੇ ਮਾਰ ਕੇ ਉਹਨਾਂ ਨੂੰ ਪੁਲਿਸ ਦੀਆਂ ਗੱਡੀਆਂ ਦੇ ਵਿੱਚ ਭਰ ਕੇ ਪੁਲਿਸ ਲੈ ਕੇ ਗਈ, ਕਿਉਂਕਿ ਪੁਲਿਸ ਨਹੀਂ ਚਾਹੁੰਦੀ ਕਿ ਅਕਾਲੀ ਵਰਕਰ ਕਿਸੇ ਤਰ੍ਹਾਂ ਉੱਥੇ ਧਰਨੇ ਪ੍ਰਦਰਸ਼ਨ ਦੇਣ ਜਾਂ ਕਿਸੇ ਤਰ੍ਹਾਂ ਦਾ ਵਿਰੋਧ ਪ੍ਰਦਰਸ਼ਨ ਕਰਨ। ਹਾਲਾਂਕਿ ਇਹ ਜਮਹੂਰੀ ਹੱਕ ਹੁੰਦਾ। ਤੁਸੀਂ ਤਸਵੀਰ ਦੇਖ ਰਹੇ ਹੋ ਅਕਾਲੀ ਵਰਕਰਾਂ ਨੂੰ ਕਿਸ ਤਰ੍ਹਾਂ ਚੁੱਕ ਚੁੱਕ ਕੇ ਗੱਡੀ ਦੇ ਵਿੱਚ ਪਾਇਆ ਗਿਆ ਤੇ ਨਾਅਰੇਬਾਜ਼ੀ ਕਰਦੇ ਨਜ਼ਰ ਆਏ। ਉਸ ਤੋਂ ਬਾਅਦ ਉਹਨਾਂ ਨੂੰ ਚੁੱਕ ਕੇ ਲੈ ਕੇ ਜਾਇਆ ਗਿਆ। ਦੂਜੇ ਪਾਸੇ ਇੱਕ ਤਸਵੀਰ ਤੁਹਾਨੂੰ ਹੋਰ ਦਿਖਾਵਾਂਗੇ ਮੋਹਾਲੀ ਕੋਰਟ ਦੀ। ਮੋਹਾਲੀ ਕੋਰਟ ਦੇ ਬਾਹਰ ਮੀਡੀਆ ਮੀਡੀਆ ਕਰਮੀਆਂ ਦਾ ਜਮਾਵੜਾ ਲੱਗਾ ਹੋਇਆ ਤੇ ਉੱਥੇ ਇਹ ਤੁਸੀਂ ਤਸਵੀਰ ਦੇਖ ਰਹੇ ਹੋ, ਉੱਥੇ ਅਸੀਂ ਬਾਅਦ ਚ ਚੱਲਦੇ। ਤਸਵੀਰ ਤੁਸੀਂ ਦੇਖ ਰਹੇ ਹੋ ਸਰਬਜੀਤ ਸਿੰਘ ਝਿੰਜਰ ਨੇ। ਸਰਬਜੀਤ ਸਿੰਘ ਝਿੰਜਰ ਨੂੰ ਪੁਲਿਸ ਦੇ ਸੀਨੀਅਰ ਅਫਸਰਾਂ ਨੇ ਕਾਬੂ ਕੀਤਾ। ਤੁਸੀਂ ਦੇਖ ਰਹੇ ਹੋ ਕਿ ਇੱਕ ਸ਼ਖਸ ਨੂੰ ਘੱਟੋ ਘੱਟ ਇੱਕ ਦਰਜਨ ਪੁਲਿਸ ਵਾਲੇ, ਜਿਨ੍ਹਾਂ ਵਿੱਚ ਸੀਨੀਅਰ ਅਫਸਰ ਨੇ, ਸਭ ਉਹਨਾਂ ਨੂੰ ਉਹਨਾਂ ਨੂੰ ਘੜੀਸ ਕੇ ਇਸ ਪੁਲਿਸ ਦੀ ਵੈਨ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਦਾ ਕਸੂਰ ਸਿਰਫ ਇੱਕੋ ਹੀ ਇੱਕ ਹੈ ਕਿ ਉਹ ਆਪਣੇ ਆਗੂ ਦੇ ਹੱਕ ਦੇ ਵਿੱਚ ਪ੍ਰਦਰਸ਼ਨ ਕਰਨ ਗਏ ਹੋਏ ਸੀ। ਹਾਲਾਂਕਿ ਕੱਲ ਤੋਂ ਹੀ ਬਿਕਰਮ ਸਿੰਘ ਮਜੀਠੀਆ ਦੇ ਹੱਕ ਦੇ ਵਿੱਚ ਪ੍ਰਦਰਸ਼ਨ ਚੱਲ ਰਿਹਾ ਹੈ। ਦੂਜੀ ਤਸਵੀਰ ਅਸੀਂ ਤੁਹਾਨੂੰ ਦਿਖਾਈਏ, ਇਹ ਦੂਜੀ ਤਸਵੀਰ ਹੈ ਮੋਹਾਲੀ ਕੋਰਟ ਦੇ ਬਾਹਰ ਦੀ, ਜੋ ਕਿ ਡਿਪਟੀ ਕਮਿਸ਼ਨਰ ਕੰਪਲੈਕਸ ਕਿਹਾ ਜਾਂਦਾ, ਜਿਸ ਨੂੰ ਤੁਸੀਂ ਜਾਣਦੇ ਹੋਵੋਗੇ। ਤਾਂ ਇਸੇ ਥਾਂ ਤੇ ਤੁਸੀਂ ਮੀਡੀਆ ਕਰਮੀਆਂ ਨੂੰ ਦੇਖ ਰਹੇ ਹੋ, ਮੀਡੀਆ ਕਰਮੀਆਂ ਨੂੰ ਦੂਰ ਖੜਾਇਆ ਗਿਆ ਤਾਂ ਕਿ ਉਹ ਨਾਲ ਹੀ ਜੋ ਪੰਜਾਬ ਪੁਲਿਸ ਦੇ ਕਰਮੀ ਨੇ ਉਹਨਾਂ ਨੂੰ ਵੀ ਤਾਇਨਾਤ ਕੀਤਾ ਗਿਆ ਤਾਂ ਕਿ ਕੋਈ ਵੀ ਮੀਡੀਆ ਕਰਮੀ ਅੱਗੇ ਜਾ ਕੇ ਕਵਰੇਜ ਨਾ ਕਰ ਸਕੇ। ਤੁਸੀਂ ਸੋਚੋ ਕਿ ਜੇਕਰ ਇੰਨੇ ਵੱਡੇ ਆਗੂ ਦੀ ਗ੍ਰਿਫਤਾਰੀ ਹੋਈ ਹੈ ਤਾਂ ਇਹ ਸੁਭਾਵਕ ਹੈ ਕਿ ਮੀਡੀਆ ਕਰਮੀ ਵੀ ਉਹ ਸਾਰੇ ਦ੍ਰਿਸ਼ ਨੂੰ ਕੈਪਚਰ ਕਰਨ ਦੀ ਕੋਸ਼ਿਸ਼ ਕਰਨਗੇ ਜੋ ਉਹਨਾਂ ਦੇ ਕੈਮਰਿਆਂ ਵਿੱਚ ਆਏਗਾ। ਪਰ ਪੁਲਿਸ ਹਰ ਕੋਸ਼ਿਸ਼ ਕਰ ਰਹੀ ਹੈ ਕਿ ਮੀਡੀਆ ਵਾਲਿਆਂ ਨੂੰ ਦੂਰ ਰੱਖਿਆ ਜਾਵੇ ਤਾਂ ਕਿ ਬਿਕਰਮ ਸਿੰਘ ਮਜੀਠੀਆ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਝਲਕ ਉਹ ਨਾ ਲੈ ਸਕਣ। ਇਹ ਤਸਵੀਰ ਉਹੀ ਹੈ, ਕਿਉਂਕਿ ਅਕਸਰ ਤੁਸੀਂ ਦੇਖਦੇ ਹੋਗੇ ਕਿ ਚਲਾਨ ਦੇ ਤਹਿਤ ਕਾਲੇ ਸ਼ੀਸ਼ੇ ਬੈਨ ਕੀਤੇ ਗਏ ਨੇ ਪੰਜਾਬ ਦੇ ਸੜਕਾਂ ਤੇ, ਪਰ ਕਾਲੇ ਸ਼ੀਸ਼ੇ ਵਾਲੀ ਗੱਡੀ ਦੇ ਵਿੱਚ ਬਿਠਾ ਕੇ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਜੋ ਟੀਮ ਹੈ ਉਹ ਰਵਾਨਾ ਹੋਈ ਹੈ ਮੋਹਾਲੀ ਕੋਰਟ ਦੇ ਲਈ। ਮੋਹਾਲੀ ਕੋਰਟ ਤੇ ਵਿਜੀਲੈਂਸ ਦਫ਼ਤਰ ਦੇ ਵਿੱਚ ਬਹੁਤੀ ਜ਼ਿਆਦਾ ਦੂਰੀ ਨਹੀਂ ਹੈ ਤੇ ਹੁਣ ਲਗਭਗ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਕੋਰਟ ਵਿੱਚ ਪਹੁੰਚਣ ਵਾਲੀ ਹੈ ਟੀਮ। ਪਰ ਇਸ ਟੀਮ ਨੂੰ ਤੇ ਬਿਕਰਮ ਸਿੰਘ ਮਜੀਠੀਆ ਨੂੰ ਕੋਈ ਦੇਖ ਨਾ ਸਕੇ, ਕੈਪਚਰ ਨਾ ਕਰ ਸਕੇ, ਉਸ ਦੀ ਹਰ ਸੰਭਵ ਕੋਸ਼ਿਸ਼ ਕੀਤੀ ਗਈ ਹੈ। ਤੇ ਇਸ ਸਮੇਂ ਦੀ ਵੱਡੀ ਖਬਰ ਇਹ ਆ ਰਹੀ ਕਿ ਬਿਕਰਮ ਸਿੰਘ ਮਜੀਠੀਆ ਨੂੰ ਪੇਸ਼ ਕਰਨ ਦੀ ਤਿਆਰੀ ਚੱਲ ਰਹੀ ਹੈ ਮੋਹਾਲੀ ਕੋਰਟ ਦੇ ਵਿੱਚ। ਮੀਡੀਆ ਕਰਮੀ ਇੱਕ ਪਾਸੇ ਖੜੇ ਨੇ ਤੇ ਦੂਜੇ ਪਾਸੇ, ਕਿਉਂਕਿ ਮੋਹਾਲੀ ਕੋਰਟ ਦੇ ਅੰਦਰ ਦਾਖਲ ਹੋਣ ਦੇ ਲਈ ਦੋ ਗੇਟ ਬਣਾਏ ਗਏ ਨੇ। ਜੋ ਮੇਨ ਗੇਟ ਹੈ, ਮੇਨ ਗੇਟ ਨੂੰ ਕਿਹਾ ਜਾ ਰਿਹਾ ਹੈ ਕਿ ਤਾਲਾ ਲਗਾ ਦਿੱਤਾ ਗਿਆ ਕਿਉਂਕਿ ਇੱਥੋਂ ਆਮ ਲੋਕਾਂ ਦੀ ਆਵਾਜਾਈ ਹੁੰਦੀ ਹੈ। ਪਰ ਦੂਜੇ ਪਾਸੇ ਇੱਕ ਹੋਰ ਛੋਟਾ ਗੇਟ ਹੈ ਜਿਸ ਦੇ ਰਾਹੀਂ ਸ਼ਾਇਦ ਇਹ ਕਿਹਾ ਜਾ ਰਿਹਾ ਹੈ ਕਿ ਉਸ ਗੇਟ ਤੋਂ ਬਿਕਰਮ ਸਿੰਘ ਮਜੀਠੀਆ ਨੂੰ ਪੇਸ਼ ਕੀਤਾ ਜਾਏਗਾ ਤੇ ਇਹ ਕੋਸ਼ਿਸ਼ ਕੀਤੀ ਜਾਏਗੀ ਕਿ ਬਿਕਰਮ ਸਿੰਘ ਮਜੀਠੀਆ ਦਾ ਜੋ ਰਿਮਾਂਡ ਹੈ ਉਹ ਹਾਸਲ ਕੀਤਾ ਜਾਏ। ਤੁਹਾਨੂੰ ਪਤਾ ਹੈ ਕਿ ਕੱਲ ਸਵੇਰੇ ਕਰੀਬ ਅੱਠ ਦੇ ਅੱਠ ਵਜੇ ਦੇ ਲਗਭਗ ਉਹਨਾਂ ਦੇ ਘਰ, ਜੋ ਅੰਮ੍ਰਿਤਸਰ ਵਾਲਾ ਘਰ ਹੈ, ਉੱਥੇ ਵਿਜੀਲੈਂਸ ਦੀ ਟੀਮ ਅਚਾਨਕ ਦਾਖਲ ਹੋਈ ਸਾਦੇ ਕੱਪੜਿਆਂ ਦੇ ਵਿੱਚ ਤੇ ਜੋ ਸੁਰੱਖਿਆ ਕਰਮੀ ਸੀ ਉਹਨਾਂ ਨੂੰ ਧੱਕੇ ਮਾਰ ਕੇ ਅੰਦਰ ਵੜੇ। ਇਹ ਵੀ ਇਲਜ਼ਾਮ ਲਗਾਏ ਗਏ ਕਿ ਕਈ ਅਫਸਰ ਤਾਂ ਕੰਧਾਂ ਟੱਪ ਕੇ ਵੀ ਉਸ ਬੰਗਲੇ ਦੇ ਅੰਦਰ ਵੜੇ ਸੀ। ਉਸ ਤੋਂ ਬਾਅਦ ਕਾਫੀ ਦੇਰ ਤੱਕ ਹੰਗਾਮਾ ਹੁੰਦਾ ਰਿਹਾ, ਕਾਫੀ ਦੇਰ ਤੱਕ ਉੱਥੇ ਬਹਿਸ ਹੁੰਦੀ ਰਹੀ, ਜਿਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਨੂੰ ਵਿਜੀਲੈਂਸ ਦੀ ਟੀਮ ਅੰਮ੍ਰਿਤਸਰ ਤੋਂ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਮੋਹਾਲੀ ਦੇ ਲਈ ਰਵਾਨਾ ਹੋਈ। ਤੇ ਇਹ ਵੀ ਕੱਲ੍ਹ ਅੰਦਾਜ਼ੇ ਲਗਾਏ ਜਾ ਰਹੇ ਸੀ ਕਿ ਬਿਕਰਮ ਸਿੰਘ ਮਜੀਠੀਆ ਨੂੰ ਕੱਲ੍ਹ ਹੀ ਕੋਰਟ ਵਿੱਚ ਪੇਸ਼ ਕੀਤਾ ਜਾਏਗਾ, ਪਰ ਅਜਿਹਾ ਨਹੀਂ ਹੋਇਆ। ਅੱਜ ਸਵੇਰੇ ਦਸ ਵਜੇ ਦਾ ਟਾਈਮ ਦਿੱਤਾ ਗਿਆ ਸੀ ਕਿ ਸ਼ਾਇਦ ਬਿਕਰਮ ਸਿੰਘ ਮਜੀਠੀਆ ਨੂੰ ਇਸ ਸਮੇਂ ਪੇਸ਼ ਕੀਤਾ ਜਾਏਗਾ, ਪਰ ਹੁਣ ਦਸ ਵਜੇ ਤੋਂ ਵੀ ਜ਼ਿਆਦਾ ਸਮਾਂ ਹੋ ਚੁੱਕਿਆ ਹੈ। ਉਹਨਾਂ ਦੀ ਗ੍ਰਿਫਤਾਰੀ ਕੱਲ੍ਹ ਹੋਈ ਸੀ ਤੇ ਚੌਵੀ ਘੰਟੇ ਤੋਂ ਵੱਧ ਸਮਾਂ ਹੁਣ ਹੋ ਚੁੱਕਿਆ ਹੈ ਤੇ ਕਾਨੂੰਨਨ ਹੁਣ ਉਹਨਾਂ ਨੂੰ ਕੋਰਟ ਵਿੱਚ ਪੇਸ਼ ਕਰ ਦੇਣਾ ਚਾਹੀਦਾ, ਕਿਉਂਕਿ ਚੌਵੀ ਘੰਟੇ ਦੇ ਅੰਦਰ ਅੰਦਰ ਜੇਕਰ ਤੁਸੀਂ ਕਿਸੇ ਨੂੰ ਗ੍ਰਿਫਤਾਰ ਕਰਦੇ ਹੋ ਤਾਂ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕਰਨਾ ਲਾਜ਼ਮੀ ਹੁੰਦਾ ਹੈ। ਇਸੇ ਦੇ ਤਹਿਤ ਅੱਜ ਸਵੇਰੇ ਬਿਕਰਮ ਸਿੰਘ ਮਜੀਠੀਆ ਨੂੰ ਵਿਜੀਲੈਂਸ ਦੀ ਟੀਮ ਉਹਨਾਂ ਨੂੰ ਲੈ ਕੇ ਕੋਰਟ ਦੇ ਵਿੱਚ ਪਹੁੰਚੀ। ਹੁਣ ਕੋਰਟ ਦੇ ਕੋਲ ਬਿਕਰਮ ਸਿੰਘ ਮਜੀਠੀਆ ਦੀ ਜੋ ਗੱਡੀ ਹੈ, ਜੋ ਕਾਫਲਾ ਪਹੁੰਚ ਚੁੱਕਾ ਹੈ, ਤਸਵੀਰ ਸਾਡੇ ਸਾਹਮਣੇ ਪਹੁੰਚ ਰਹੀ ਹੈ, ਜਿਸ ਦੇ ਵਿੱਚ ਕਿ ਉਹੀ ਗੱਡੀਆਂ ਜੋ ਵਿਜੀਲੈਂਸ ਦੇ ਦਫ਼ਤਰ ਚੋਂ ਨਿਕਲੀਆਂ ਸਨ, ਸਕਾਰਪੀਓ ਗੱਡੀਆਂ ਦਾ ਇੱਕ ਕਾਫਲਾ ਹੈ ਜੋ ਕਿ ਹੁਣ ਮੋਹਾਲੀ ਕੋਰਟ ਤੋਂ ਕੋਰਟ ਕੋਲ ਪਹੁੰਚਣ ਵਾਲਾ, ਇਸ ਤਰ੍ਹਾਂ ਦੀ ਸਾਡੇ ਕੋਲ ਖਬਰ ਆ ਰਹੀ ਹੈ, ਕਿਉਂਕਿ ਮੋਹਾਲੀ ਕੋਰਟ ਔਰ ਵਿਜੀਲੈਂਸ ਦਫ਼ਤਰ ਵਿੱਚ ਬਹੁਤਾ ਜ਼ਿਆਦਾ ਦੂਰੀ ਨਹੀਂ ਹੈ। ਤਾਂ ਇਸ ਸਮੇਂ ਵੱਡੀ ਖਬਰ ਇਹੀ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਕਿਸੇ ਵੀ ਵੇਲੇ ਵਿਜੀਲੈਂਸ ਦੇ ਅਫਸਰ ਜੋ ਨੇ ਉਹ ਮੋਹਾਲੀ ਕੋਰਟ ਵਿੱਚ ਪੇਸ਼ ਕਰ ਸਕਦੇ ਨੇ। ਪਰ ਸਭ ਤੋਂ ਅਹਿਮ ਗੱਲ ਇਹ ਹੈ ਕਿ ਜਿਸ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪੰਜਾਬ ਪੁਲਿਸ ਵੱਲੋਂ, ਵਿਜੀਲੈਂਸ ਦੇ ਅਫਸਰਾਂ ਵੱਲੋਂ, ਕਿ ਬਿਕਰਮ ਸਿੰਘ ਮਜੀਠੀਆ ਕਿਸੇ ਵੀ ਤਰ੍ਹਾਂ ਦਾ ਕੋਈ ਬਿਆਨ ਜਾਂ ਉਹਨਾਂ ਦੀ ਝਲਕ ਸਾਹਮਣੇ ਨਾ ਆ ਸਕੇ। ਇਹ ਸਵਾਲ ਜ਼ਰੂਰ ਖੜੇ ਕਰਦਾ ਹੈ, ਜੇਕਰ ਤੁਸੀਂ ਕਿਸੇ ਨੂੰ ਗ੍ਰਿਫਤਾਰ ਕੀਤਾ ਹੈ ਤਾਂ ਉਸ ਦੀ ਜੇਕਰ ਕਵਰੇਜ ਵੀ ਹੋ ਰਹੀ ਹੈ ਤਾਂ ਉਸ ਦੇ ਵਿੱਚ ਕਿਸੇ ਨੂੰ ਕੀ ਸਮੱਸਿਆ ਹੋ ਸਕਦੀ ਹੈ। ਇਸੇ ਨੂੰ ਲੈ ਕੇ ਲਗਾਤਾਰ ਸਵਾਲ ਚੁੱਕੇ ਜਾ ਰਹੇ ਨੇ। ਇਸ ਨੂੰ ਲੈ ਕੇ ਹੀ ShiromaniAkaliDal ਦੇ ਜੋ ਵਰਕਰ ਨੇ ਅੱਜ ਸਵੇਰੇ ਤੋਂ ਹੀ ਵਿਜੀਲੈਂਸ ਦਫ਼ਤਰ ਦੇ ਬਾਹਰ ਡਟੇ ਹੋਏ ਸੀ। ਹਾਲਾਂਕਿ ਕੱਲ੍ਹ ਵੀ ਦੇਰ ਰਾਤ ਤੱਕ ਧਰਨਾ ਪ੍ਰਦਰਸ਼ਨ ਚੱਲਦਾ ਰਿਹਾ ਸੀ, ਕਿਉਂਕਿ ਉਹਨਾਂ ਦੇ ਸੀਨੀਅਰ ਆਗੂ ਨੇ ਬਿਕਰਮ ਸਿੰਘ ਮਜੀਠੀਆ, ਉਹਨਾਂ ਨੂੰ ਗ੍ਰਿਫਤਾਰ ਕਰਨ ਦਾ ਲਗਾਤਾਰ ਵਿਰੋਧ ਹੋ ਰਿਹਾ ਸੀ, ਨਾ ਹੀ ਸਿਰਫ ਪਾਰਟੀ ਤੋਂ ਵੱਲੋਂ ਸਗੋਂ ਹੋਰ ਜਿਹੜੀਆਂ ਪਾਰਟੀਆਂ ਨੇ, ਕਾਂਗਰਸ ਹੋਵੇ, ਬੀਜੇਪੀ ਹੋਵੇ, ਸਾਰਿਆਂ ਵੱਲੋਂ ਬਿਕਰਮ ਸਿੰਘ ਮਜੀਠੀਆ ਦੀ ਇਸ ਗ੍ਰਿਫਤਾਰੀ ਨੂੰ ਕਿਹਾ ਜਾ ਰਿਹਾ ਸੀ ਕਿ ਇਹ ਸਿਰਫ ਔਰ ਸਿਰਫ ਸਿਆਸੀ ਬਦਲਾਖੋਰੀ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇਸ ਸਮੇਂ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਮੁੜ ਕੇ ਦਿਖਾ ਦਈਏ ਜੋ ਮੋਹਾਲੀ ਦੇ ਵਿੱਚ ਵਿੱਚ ਦੀਆਂ ਨੇ। ਇੱਕ ਵਾਰ ਮੁੜ ਕੇ ਤੁਹਾਨੂੰ ਉਹਨਾਂ ਤਸਵੀਰਾਂ ਤੇ ਲੈ ਕੇ ਚੱਲੀਏ। ਇਹ ਤੁਸੀਂ ਦੇਖ ਰਹੇ ਹੋ ਤਸਵੀਰ, ਇੱਕ ਪਾਸੇ ਤਸਵੀਰ ਹੈ ਜੋ ਗੱਡੀਆਂ ਦਾ ਕਾਫਲਾ ਵਿਜੀਲੈਂਸ ਦਫ਼ਤਰ ਤੋਂ ਨਿਕਲਿਆ ਤੇ ਦੂਜੇ ਪਾਸੇ ਮੀਡੀਆ ਕਰਮੀ ਜੋ ਇੰਤਜ਼ਾਰ ਕਰ ਰਹੇ ਨੇ ਬਿਕਰਮ ਸਿੰਘ ਮਜੀਠੀਆ ਦੇ ਉਸ ਕਾਫਲੇ ਦਾ ਪਹੁੰਚਣ ਦਾ, ਤਾਂ ਕਿ ਉਸ ਨੂੰ ਕੈਪਚਰ ਕਰ ਸਕੇ ਕੀਤਾ ਜਾ ਸਕੇ। ਪਰ ਤੁਸੀਂ ਦੇਖ ਰਹੇ ਹੋ ਕਿ ਮੀਡੀਆ ਕਰਮੀ ਅਕਸਰ ਜਦੋਂ ਕੋਈ ਵੱਡੀ ਖਬਰ ਹੁੰਦੀ ਹੈ, ਖਾਸ ਕਰਕੇ ਇਸ ਤਰ੍ਹਾਂ ਦੀ ਖਬਰ, ਤਾਂ ਮੀਡੀਆ ਕਰਮੀ ਡਟੇ ਹੁੰਦੇ ਨੇ ਤਾਂ ਕਿ ਉਹ ਕਿਸੇ ਤਰ੍ਹਾਂ ਦਾ ਕੋਈ ਬਿਆਨ ਦਰਜ ਕਰ ਸਕਣ, ਰਿਕਾਰਡ ਕਰ ਸਕਣ ਜਾਂ ਤਸਵੀਰਾਂ ਕੈਦ ਕਰ ਸਕਣ। ਪਰ ਉਹਨਾਂ ਨੂੰ ਕੁਝ ਇਸ ਤਰ੍ਹਾਂ ਰੋਕਿਆ ਗਿਆ ਪੁਲਿਸ ਵਾਲਿਆਂ ਵੱਲੋਂ ਕਿ ਜਿਵੇਂ ਕਿਸੇ ਕੋਈ ਅਜਿਹੀ ਘਟਨਾ ਹੋ ਰਹੀ ਹੈ ਜਿਸ ਨੂੰ ਲੈ ਕੇ ਉਹ ਕਵਰੇਜ ਨਹੀਂ ਕਰਨ ਦੇਣਾ ਚਾਹੁੰਦੇ, ਕਿਉਂਕਿ ਇਹ ਜੇਕਰ ਤੁਸੀਂ ਕੋਈ ਕਾਰਵਾਈ ਕੀਤੀ ਹੈ ਤਾਂ ਕਾਰਵਾਈ ਕਾਨੂੰਨ ਦੇ ਮੁਤਾਬਕ ਹੀ ਹੋਏਗੀ, ਪਰ ਮੀਡੀਆ ਨੂੰ ਕਵਰੇਜ ਤੋਂ ਰੋਕਣਾ ਇਹ ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜੇ ਕਰਦਾ ਹੈ। ਤੇ ਇਹ ਤਸਵੀਰਾਂ ਇਸ ਸਮੇਂ ਮੋਹਾਲੀ ਕੋਰਟ ਦੀਆਂ ਨੇ। ਮੋਹਾਲੀ ਕੋਰਟ ਤੋਂ ਬਾਹਰ ਦਾ ਜੋ ਵੀ ਤੁਹਾਨੂੰ ਦ੍ਰਿਸ਼ ਅਸੀਂ ਉਹ ਦਿਖਾ ਰਹੇ ਹਾਂ, ਪਰ ਇੱਥੇ ਜੋ ਤਸਵੀਰਾਂ ਨੇ ਉਹ ਤੁਹਾਨੂੰ ਦਿਖਾਣੀਆਂ ਇਸ ਕਰਕੇ ਵੀ ਮੁਸ਼ਕਿਲ ਹੋ ਜਾਣਗੀਆਂ ਕਿਉਂਕਿ ਬਿਕਰਮ ਸਿੰਘ ਮਜੀਠੀਆ ਨੂੰ ਹਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਮੇਨ ਗੇਟ ਤੋਂ ਨਾ ਲਿਜਾ ਕੇ ਪਿਛਲੇ ਵਾਲੇ ਗੇਟ ਤੋਂ ਲੈ ਕੇ ਜਾਇਆ ਜਾਵੇ। ਤਾਂ ਜੋ ਪਿਛਲਾ ਗੇਟ ਹੈ ਕੋਰਟ ਦੇ, ਅਸਲ ਦੇ ਵਿੱਚ ਦੋ ਤਿੰਨ ਗੇਟ ਨੇ, ਜੋ ਮੇਨ ਗੇਟ ਨੂੰ ਲੌਕ ਕੀਤੇ ਗਏ ਨੇ, ਜੋ ਪਿਛਲੇ ਗੇਟ ਨੇ ਉਸ ਨੂੰ ਸ਼ਾਇਦ ਖੋਲ੍ਹਿਆ ਗਿਆ ਤਾਂ ਕਿ ਪਿਛਲੇ ਗੇਟ ਤੋਂ ਬਿਕਰਮ ਸਿੰਘ ਮਜੀਠੀਆ ਦੇ ਕਾਫਲੇ ਨੂੰ ਅੰਦਰ ਲੈ ਕੇ ਜਾਇਆ ਜਾ ਸਕੇ ਤੇ ਉਹਨਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾ ਸਕੇ। ਤੇ ਕੁਝ ਅਸੀਂ ਅੰਕੜੇ ਤੇ ਕੁਝ ਤੱਥ ਵੀ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰਾਂਗੇ। ਉਹ ਇਸ ਕਰਕੇ ਕਿਉਂਕਿ ਇਹ ਇਸ ਦੇ ਵਿੱਚ ਇਸ ਪੂਰੀ ਗ੍ਰਿਫਤਾਰੀ ਦੇ ਵਿੱਚ ਔਰ ਇਸ ਪੂਰੀ ਕਾਰਵਾਈ ਦੇ ਵਿੱਚ ਕਈ ਸਵਾਲ ਵੀ ਖੜੇ ਹੁੰਦੇ ਨੇ। ਅਸੀਂ ਉਸ ਤੋਂ ਬਾਅਦ ਮੁੜ ਕੇ ਤਸਵੀਰਾਂ ਤੇ ਆਵਾਂਗੇ। ਤਾਂ ਤੁਹਾਨੂੰ ਦਿਖਾਈਏ ਮਜੀਠੀਆ ਖਿਲਾਫ ਕਾਰਵਾਈ ਦੀ ਟਾਈਮਲਾਈਨ ਕੀ ਹੈ। ਸਵੇਰੇ ਨੌ ਸਵਾ ਨੌ ਵਜੇ ਵਿਜੀਲੈਂਸ ਦੀ ਟੀਮ ਰਣਜੀਤ ਐਵਨਿਊ ਅੰਮ੍ਰਿਤਸਰ ਵਾਲੇ ਘਰ ਪਹੁੰਚੀ। ਕੱਲ੍ਹ ਦੀ ਜੋ ਅਸੀਂ ਗੱਲ ਕਰ ਰਹੇ ਸੀ, ਸਵਾ ਨੌ ਵਜੇ ਵਿੱਚ ਦੇ ਲਗਭਗ ਪੰਜਾਹ ਮੁਲਾਜ਼ਮ ਸਿਵਲ ਵਰਦੀਆਂ 'ਚ ਆਏ ਤੇ ਧੜਾਧੜ ਉਸ ਉਹਨਾਂ ਦੇ ਬੰਗਲੇ ਦੇ ਵਿੱਚ ਦਾਖਲ ਹੋ ਗਏ। ਕਿਸੇ ਨੂੰ ਸਮਝ ਨਹੀਂ ਆਇਆ। ਦੁਪਹਿਰ ਸਵਾ ਬਾਰਾਂ ਵਜੇ ਦੇ ਕਰੀਬ ਵਿਜੀਲੈਂਸ ਵਿਜੀਲੈਂਸ ਘਰ ਦੇ ਪਿਛਲੇ ਗੇਟ ਤੋਂ ਮਜੀਠੀਆ ਨੂੰ ਲੈ ਕੇ ਰਵਾਨਾ ਹੋ ਗਈ ਮੋਹਾਲੀ ਦੇ ਲਈ, ਜਿੱਥੇ ਅੱਜ ਪੇਸ਼ੀ ਹੋ ਰਹੀ ਹੈ। ਬਿਕਰਮ ਸਿੰਘ ਮਜੀਠੀਆ ਨੂੰ ਮੋਹਾਲੀ ਵੱਲ ਲੈ ਕੇ ਕੱਲ ਸਵਾ ਬਾਰਾਂ ਵਜੇ ਜੋ ਵਿਜੀਲੈਂਸ ਟੀਮ ਹੈ ਉਹ ਰਵਾਨਾ ਹੋਈ, ਕਿਉਂਕਿ ਮੇਨ ਗੇਟ ਤੋਂ ਉੱਥੇ ਵੀ ਲੈ ਕੇ ਜਾਣ ਦੀ ਹਿੰਮਤ ਨਹੀਂ ਹੋਈ। ਗ੍ਰਿਫਤਾਰੀ ਦੌਰਾਨ ਮੁੱਛਾਂ ਨੂੰ ਵੱਟ ਦਿੰਦੇ ਨਜ਼ਰ ਆਏ ਸੀ ਬਿਕਰਮ ਸਿੰਘ ਮਜੀਠੀਆ, ਕਿਉਂਕਿ ਉਹ ਵਾਰ-ਵਾਰ ਕਹਿ ਰਹੇ ਸੀ ਕਿ ਇਹ ਬਦਲਾਖੋਰੀ ਦੀ ਸਿਆਸਤ ਹੈ। ਰਵਾਨਾ ਹੋਣ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਉਹਨਾਂ ਨੇ ਲਲਕਾਰਿਆ ਵੀ ਸੀ ਕਿ ਜੇਕਰ ਤੁਸੀਂ ਮੈਨੂੰ ਨਿਸ਼ਾਨਾ ਬਣਾ ਰਹੇ ਹੋ, ਤੁਹਾਡੀਆਂ ਵੀ ਚੀਕਾਂ ਕਢਵਾਈਆਂ ਜਾਣਗੀਆਂ। ਇਸ ਤਰ੍ਹਾਂ ਉਹ ਕਹਿੰਦੇ ਹੋਏ ਤੇ ਮੁੱਛਾਂ ਨੂੰ ਵੱਟ ਦਿੰਦੇ ਹੋਏ ਬਿਕਰਮ ਸਿੰਘ ਮਜੀਠੀਆ ਨਜ਼ਰ ਆਏ ਸੀ। ਕੱਲ ਵਿਜੀਲੈਂਸ ਜਾਣ ਤੋਂ ਪਹਿਲਾਂ ਉਹ ਆਪਣੇ ਬੱਚਿਆਂ ਨੂੰ ਵੀ ਮਿਲਦੇ ਨਜ਼ਰ ਆਏ ਤੇ ਉਹਨਾਂ ਨੂੰ ਧਰਵਾਸ ਦਿੰਦੇ ਨਜ਼ਰ ਆਏ ਕਿ ਅਸੀਂ ਇਸ ਪੂਰੇ ਮਾਮਲੇ 'ਚੋਂ ਪਾਕ ਸਾਫ਼ ਹੋ ਕੇ ਨਿਕਲਾਂਗੇ, ਘਬਰਾਉਣ ਦੀ ਲੋੜ ਨਹੀਂ ਹੈ। ਗਨੀਵ ਕੌਰ ਦੀ ਚੰਡੀਗੜ੍ਹ ਵਾਲੀ ਜੋ ਐਮਐਲਏ ਗਨੀਵ ਕੌਰ ਨੇ ਤੇ ਬਿਕਰਮ ਸਿੰਘ ਮਜੀਠੀਆ ਦੀ ਪਤਨੀ ਨੇ, ਚੰਡੀਗੜ੍ਹ ਦਾ ਜੋ ਉਹਨਾਂ ਦਾ ਸਰਕਾਰੀ ਰਿਹਾਇਸ਼ ਹੈ ਉੱਥੇ ਵੀ ਕੱਲ ਬਾਰਾਂ ਵਜੇ ਦੇ ਕਰੀਬ ਰੇਡ ਕੀਤੀ ਗਈ ਤੇ ਕਈ ਘੰਟੇ ਜੋ ਵਿਜੀਲੈਂਸ ਦੇ ਅਫਸਰ ਸੀ ਉਹ ਵੀ ਉੱਥੇ ਮੌਜੂਦ ਰਹੇ ਸੀ। ਤਾਂ ਇਹ ਅਸੀਂ ਤੁਹਾਨੂੰ ਕੱਲ ਦਾ ਸਾਰਾ ਟਾਈਮਲਾਈਨ ਦੱਸਿਆ, ਕੱਲ ਦੀ ਸਾਰੀ ਘਟਨਾਕ੍ਰਮ ਨੂੰ ਅਸੀਂ ਤੁਹਾਨੂੰ ਦਰਸਾਇਆ। ਤੇ ਪਰ ਹੁਣ ਮੁੜ ਕੇ ਉਹਨਾਂ ਤਸਵੀਰਾਂ ਤੇ ਆਉਣਾ, ਜਿਹੜੀਆਂ ਤਸਵੀਰਾਂ ਤੁਹਾਨੂੰ ਦੇਖਣੀਆਂ ਲਾਜ਼ਮੀ ਨੇ, ਕਿਉਂਕਿ ਇਹ ਤਸਵੀਰਾਂ ਬੇਹੱਦ ਅਹਿਮ ਨੇ। ਇੱਕ ਪਾਸੇ ਬਿਕਰਮ ਸਿੰਘ ਮਜੀਠੀਆ ਦਾ ਜੋ ਕਾਫਲਾ ਹੈ ਉਹ ਵਿਜੀਲੈਂਸ ਦਫ਼ਤਰ ਤੋਂ ਨਿਕਲਿਆ ਸੀ ਤੇ ਦੂਜੇ ਪਾਸੇ ਉਹਨਾਂ ਨੂੰ ਜਦੋਂ ਪੇਸ਼ ਕਰਨ ਦੀ ਤਿਆਰੀ ਕੀਤੀ ਜਾ ਰਹੀ ਸੀ ਤਾਂ ਅਕਾਲੀ ਵਰਕਰ ਵਿਜੀਲੈਂਸ ਦਫ਼ਤਰ ਦੇ ਬਾਹਰ ਪਹੁੰਚੇ ਹੋਏ ਸੀ। ਕੁਝ ਵਰਕਰ ਮੋਹਾਲੀ ਕੋਰਟ ਦੇ ਬਾਹਰ ਵੀ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਦੋਹਾਂ ਪਾਸਿਓਂ ਪੁਲਿਸ ਬਲ ਦੀ ਤਾਇਨਾਤੀ ਕੀਤੀ ਗਈ ਹੈ। ਹਰ ਉਸ ਸ਼ਖਸ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੋ ਬਿਕਰਮ ਸਿੰਘ ਮਜੀਠੀਆ ਦੇ ਹੱਕ ਦੇ ਵਿੱਚ ਆਇਆ ਜਾਂ ਇਸ ਪੂਰੇ ਘਟਨਾਕ੍ਰਮ ਦੀ ਕਵਰੇਜ ਕਰਨਾ ਚਾਹ ਰਿਹਾ, ਚਾਹੇ ਉਹ ਪੱਤਰਕਾਰ ਹੀ ਕਿਉਂ ਨਾ ਹੋਵੇ। ਤੇ ਅੱਜ ਜੋ ਇਹ ਤਸਵੀਰਾਂ ਬਣੀਆਂ ਨੇ ਇਹ ਬੇਹੱਦ ਅਹਿਮ ਨੇ, ਕਿਉਂਕਿ ਬਿਕਰਮ ਸਿੰਘ ਮਜੀਠੀਆ ਨੂੰ ਕਿਸੇ ਵੀ ਵੇਲੇ ਇਸ ਸਮੇਂ ਪੇਸ਼ ਕੀਤਾ ਜਾ ਸਕਦਾ, ਕਿਉਂਕਿ ਬਿਕਰਮ ਸਿੰਘ ਮਜੀਠੀਆ ਨੂੰ ਕੋਰਟ, ਕਿਉਂਕਿ ਇੰਨੀ ਜ਼ਿਆਦਾ ਦੂਰੀ ਨਹੀਂ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਆਉਣ 'ਚ ਸਮੱਸਿਆ ਹੋਵੇ ਜਾਂ ਕਿਸੇ ਤਰ੍ਹਾਂ ਦਾ ਕੋਈ ਟ੍ਰੈਫਿਕ ਜਾਮ ਲੱਗਦਾ ਹੈ। ਇਹ ਸਮਾਂ ਇਹ ਸਮਾਂ ਵੀ ਇਸ ਤਰ੍ਹਾਂ ਦਾ ਹੈ ਕਿ ਇਸ ਸਮੇਂ ਟ੍ਰੈਫਿਕ ਨਹੀਂ ਵੀ ਹੁੰਦਾ। ਤਾਂ ਹੁਣ ਪੂਰੀ ਉਮੀਦ ਇਹ ਜਤਾਈ ਜਾ ਰਹੀ ਕਿ ਉਹਨਾਂ ਨੂੰ ਲੈ ਕੇ ਕੋਰਟ ਦੇ ਵਿੱਚ ਕਿਸੇ ਵੀ ਵੇਲੇ ਪੁਲਿਸ ਪਹੁੰਚ ਸਕਦੀ ਹੈ, ਵਿਜੀਲੈਂਸ ਦੀ ਟੀਮ ਪਹੁੰਚ ਸਕਦੀ ਹੈ। ਤੇ ਅਸੀਂ ਤੁਹਾਨੂੰ ਕੱਲ੍ਹ ਦੀ ਤਸਵੀਰ ਮੁੜ ਕੇ ਦਿਖਾ ਦਈਏ। ਕੱਲ੍ਹ ਦੀ ਤਸਵੀਰ ਦਿਖਾਣੀ ਇਸ ਕਰਕੇ ਵੀ ਲਾਜ਼ਮੀ ਹੈ ਕਿਉਂਕਿ ਇਹ ਤਸਵੀਰਾਂ ਇਹ ਦੱਸਦੀਆਂ ਨੇ ਕਿ ਜੇਕਰ ਤੁਹਾਡੇ ਹੱਥ ਦੇ ਵਿੱਚ ਪਾਵਰ ਹੋਵੇ, ਸੱਤਾ ਹੋਵੇ, ਤਾਂ ਤੁਸੀਂ ਕਿਸੇ ਵੀ ਵੇਲੇ ਕਿਸੇ ਵੀ ਵਕਤ ਕੁਝ ਵੀ ਕਰ ਸਕਦੇ ਹੋ, ਜੋ ਕੱਲ੍ਹ ਬਿਕਰਮ ਸਿੰਘ ਮਜੀਠੀਆ ਦੇ ਨਾਲ ਹੋਇਆ ਰਣਜੀਤ ਐਵਨਿਊ ਵਾਲੇ ਘਰ ਅੰਮ੍ਰਿਤਸਰ ਦੇ ਵਿੱਚ। ਇਹ ਤਸਵੀਰ ਅਸੀਂ ਕੱਲ੍ਹ ਦੀ ਤੁਹਾਨੂੰ ਮੁੜ ਕੇ ਦਿਖਾ ਦਈਏ। ਗਨੀਵ ਕੌਰ ਮਜੀਠੀਆ ਨੂੰ ਤੁਸੀਂ ਦੇਖ ਰਹੇ ਹੋ, ਨਾਲ ਹੀ ਤੁਸੀਂ ਦੇਖ ਰਹੇ ਹੋ ਜੋ ਪਾਰਟੀ ਦੇ ਸਮਰਥਕ ਸੀ ਜੋ ਘਰ ਪਹੁੰਚੇ ਹੋਏ ਸੀ। ਤੇ ਗਨੀਵ ਕੌਰ ਮਜੀਠੀਆ ਉਸ ਸਮੇਂ, ਕਿਉਂਕਿ ਉਹਨਾਂ ਨੂੰ ਅੰਦਾਜ਼ਾ ਨਹੀਂ ਸੀ ਕਿ ਕਰੀਬ ਪੰਜਾਹ ਅਫਸਰਾਂ ਦੀ ਟੀਮ ਅਚਾਨਕ ਘਰ ਦੇ ਵਿੱਚ ਵੜ ਜਾਏਗੀ, ਔਰ ਇਹ ਕਹਿੰਦੇ ਵੀ ਨਜ਼ਰ ਆਏ ਸੀ ਕਿ ਤੁਸੀਂ ਕਿਸੇ ਦੇ ਘਰ ਦੇ ਵਿੱਚ ਬਗੈਰ ਉਸ ਦੀ ਨੌਲੇਜ ਤੋਂ ਤੁਸੀਂ ਦਾਖਲ ਹੁੰਦੇ ਹੋ, ਇਹ ਬੜੀ ਸ਼ਰਮਸਾਰ ਕਰਨ ਵਾਲੀ ਗੱਲ ਹੈ। ਔਰ ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਜਿਹੜੀ ਤਸਵੀਰ ਬਿਕਰਮ ਸਿੰਘ ਮਜੀਠੀਆ ਦੇ ਘਰ ਦੇ ਪਿਛਲੇ ਵਾਲੇ ਪਾਸੇ ਸੀ, ਜਦੋਂ ਉਹਨਾਂ ਨੂੰ ਪੁਲਿਸ ਅਫਸਰ ਲੈ ਕੇ ਨਿਕਲਣ ਦੀ ਤਿਆਰੀ ਕਰ ਰਹੇ ਸੀ, ਪਰ ਵਰਕਰਾਂ ਨੇ ਉਹਨਾਂ ਦੀ ਗੱਡੀ ਨੂੰ ਘੇਰ ਲਿਆ ਸੀ। ਤਾਂ ਇਹ ਜੋ ਤਸਵੀਰਾਂ ਨੇ, ਇਹ ਤਸਵੀਰਾਂ ਬੇਹੱਦ ਅਹਿਮ ਨੇ ਔਰ ਇਹ ਤਸਵੀਰਾਂ ਅਕਸਰ ਦੇਖਣ ਨੂੰ ਨਹੀਂ ਮਿਲਦੀਆਂ ਕਿ ਇੰਨੇ ਵੱਡੇ ਅਫਸਰ ਦੇ ਨੇਤਾ ਦੇ ਘਰ ਜਾ ਕੇ ਤੁਸੀਂ ਸਿਵਲ ਕੱਪੜਿਆਂ ਦੇ ਵਿੱਚ ਅਚਾਨਕ ਰੇਡ ਮਾਰੋ ਤੇ ਉਸ ਤੋਂ ਬਾਅਦ ਸੰਭਲਣ ਦਾ ਮੌਕਾ ਵੀ ਨਾ। ਇਹ ਉਹੀ ਅਫਸਰ ਹੈ ਜਿਸ ਨੇ ਬਿਕਰਮ ਸਿੰਘ ਮਜੀਠੀਆ ਉਸ ਦੀ ਆਇਡੈਂਟੀਟੀ ਪੁੱਛਦੇ ਨਜ਼ਰ ਆਏ ਸੀ, ਉਸ ਤੋਂ ਬਾਅਦ ਆਇਡੈਂਟੀਟੀ ਪੁੱਛਣ ਦੇ ਉੱਪਰ ਆਨਾਕਾਨੀ ਕਰਦੇ ਨਜ਼ਰ ਆਏ ਸੀ। ਹਾਲਾਂਕਿ ਦੱਸਣਾ ਤਾਂ ਪੈਣਾ ਹੀ ਸੀ ਕਿ ਤੁਸੀਂ ਵਿਜੀਲੈਂਸ ਦੇ ਅਫਸਰ ਹੋ। ਤਾਂ ਬਿਕਰਮ ਸਿੰਘ ਮਜੀਠੀਆ ਬੈਠੇ, ਕਿਉਂਕਿ ਉਹਨਾਂ ਦੀ ਤਿਆਰੀ ਉਸ ਸਮੇਂ ਹੋ ਰਹੀ ਸੀ ਆਪਣੇ ਜੋ ਪਾਰਟੀ ਦੇ ਵਰਕਰ ਨੇ ਉਹਨਾਂ ਨੂੰ ਮਿਲਣ ਗਿਲਣ ਦੀ, ਕਿਉਂਕਿ ਅਕਸਰ ਅਜਿਹੇ ਆਗੂਆਂ ਨੂੰ ਦੇ ਰੁਝੇਵੇਂ ਰਹਿੰਦੇ ਨੇ, ਉਹਨਾਂ ਨੂੰ ਮਿਲਣ ਗਿਲਣ ਵਾਲਿਆਂ ਦੀ ਲੰਬੀ ਕਤਾਰ ਰਹਿੰਦੀ ਹੈ। ਪਰ ਜਦੋਂ ਉਹਨਾਂ ਨੂੰ ਲੈ ਕੇ ਵਿਜੀਲੈਂਸ ਦੀ ਟੀਮ ਨਿਕਲੀ ਤਾਂ ਉਹਨਾਂ ਨੇ ਕੈਮਰੇ ਦੇ ਅੱਗੇ ਕਹਿੰਦੇ ਹੋਏ ਕਿਹਾ ਕਿ ਇਹ ਸਾਰਾ ਕੁਝ ਦਿਖਾਓ ਜੋ ਵਿਜੀਲੈਂਸ ਦੀ ਟੀਮ ਕਰ ਰਹੀ ਹੈ, ਤੇ ਉਹਨਾਂ ਨੇ ਮੁੱਛਾਂ ਨੂੰ ਵੱਟ ਦਿੰਦੇ ਹੋਏ ਕਿਹਾ ਸੀ ਕਿ ਜੇਕਰ ਇਸ ਦੇ ਨਤੀਜੇ ਗੰਭੀਰ ਭੁਗਤਣੇ ਪੈਣਗੇ। ਤੇ ਜਾਂਦਿਆਂ ਉਹਨਾਂ ਨੇ ਆਪਣੇ ਬੱਚਿਆਂ ਨੂੰ ਵੀ ਗਲਵੱਕੜੀ ਚੱਲਿਆ ਤੇ ਕਿਹਾ ਕਿ ਘਬਰਾਉਣਾ ਬਿਲਕੁਲ ਨਹੀਂ ਹੈ, ਪਾਕ ਸਾਫ਼ ਹੋ ਕੇ ਮੈਂ ਬਾਹਰ ਨਿਕਲਾਂਗੇ ਤੇ ਇਹ ਸਾਰੇ ਜੋ ਸਿਚੁਏਸ਼ਨ ਉਸ ਦੀ ਅਸੀਂ ਡਟ ਕੇ ਮੁਕਾਬਲਾ ਕਰਾਂਗੇ। ਨਾਲ ਹੀ ਇੱਕ ਹੋਰ ਅਹਿਮ ਗੱਲ ਹੈ ਕਿ ਉਹਨਾਂ ਦੀ ਪਤਨੀ ਗਨੀਵ ਕੌਰ ਮਜੀਠੀਆ ਲਗਾਤਾਰ, ਕਿਉਂਕਿ ਉਹ ਮੌਜੂਦਾ ਐਮਐਲਏ ਵੀ ਨੇ, ਉਹ ਲਗਾਤਾਰ ਇਸ ਪੂਰੇ ਮਾਮਲੇ ਦੇ ਵਿੱਚ ਆਪਣੀ ਜੋ ਗੁੱਸਾ ਹੈ ਉਹ ਜ਼ਾਹਿਰ ਕਰਦੇ ਨਜ਼ਰ ਆਏ ਸੀ, ਕਿਉਂਕਿ ਉਹਨਾਂ ਨਾਲ ਉਹਨਾਂ ਦਾ ਇੱਕੋ ਹੀ ਗੱਲ ਕਹਿਣਾ ਸੀ ਕਿ ਜੇਕਰ ਤੁਸੀਂ ਕਿਸੇ ਤਰ੍ਹਾਂ ਦੀ ਜਾਂਚ ਕਰਨ ਵੀ ਕਰਨਾ ਵੀ ਚਾਹੁੰਦੇ ਹੋ ਤਾਂ ਤੁਹਾਨੂੰ ਪਹਿਲਾਂ ਜਾਣਕਾਰੀ ਦੇ ਕੇ ਆਉਣਾ ਚਾਹੀਦਾ ਹੈ। ਤੁਸੀਂ ਕਿਸੇ ਇਸ ਤਰ੍ਹਾਂ ਨਹੀਂ ਬਿਹੇਵ ਕਰ ਸਕਦੇ ਕਿ ਕੋਈ ਇਸ ਤਰ੍ਹਾਂ ਦਾ ਕੋਈ ਅਪਰਾਧ ਕਰਕੇ ਕੋਈ ਭੱਜਣ ਵਾਲਾ ਹੈ। ਜੇਕਰ ਤੁਹਾਨੂੰ ਲੱਗਦਾ ਹੈ ਕੋਈ ਕਿਸੇ ਤਰ੍ਹਾਂ ਦਾ ਕੋਈ ਐਵੀਡੈਂਸ ਨੇ ਤਾਂ ਉਸ ਨੂੰ ਬਕਾਇਦਾ ਤੁਹਾਨੂੰ ਪੇਸ਼ ਕਰਨਾ ਚਾਹੀਦਾ ਤੇ ਆਉਣ ਤੋਂ ਪਹਿਲਾਂ ਗੇਟ ਨੌਕ ਕਰਨਾ ਚਾਹੀਦਾ, ਨਾ ਕਿ ਜੋ ਸੁਰੱਖਿਆ ਕਰਮੀ ਨੇ ਉਹਨਾਂ ਨੂੰ ਧੱਕੇ ਮਾਰ ਕੇ ਸਿਵਲ ਵਰਦੀਆਂ ਦੇ ਵਿੱਚ ਤੁਸੀਂ ਕਰੀਬ ਕਰੀਬ ਚਾਰ ਦਰਜਨ ਦੇ ਕਰੀਬ ਜੋ ਅਫਸਰ ਨੇ ਉਹ ਦਾਖਲ ਹੋਏ। ਉਸ ਤੋਂ ਬਾਅਦ ਉਹਨਾਂ ਨੇ ਬਿਕਰਮ ਸਿੰਘ ਮਜੀਠੀਆ ਦੇ ਘਰ ਡੇਰਾ ਲਾਇਆ। ਕੁਝ ਦੇਰ ਬਾਅਦ ਉਹਨਾਂ ਨੂੰ ਲੈ ਕੇ ਮੋਹਾਲੀ ਦੇ ਲਈ ਰਵਾਨਾ ਹੋ ਗਏ, ਕਿਉਂਕਿ ਉਸ ਤੋਂ ਇੱਕ ਦਿਨ ਪਹਿਲਾਂ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਆਮਦਨ ਨਾਲੋਂ ਵੱਧ ਜਾਇਦਾਦ ਇਕੱਠੀ ਕਰਨ ਦੇ ਇਲਜ਼ਾਮ ਦੇ ਤਹਿਤ ਇੱਕ ਐਫ ਆਈ ਆਰ ਦਰਜ ਕੀਤੀ ਗਈ ਸੀ ਮੋਹਾਲੀ ਦੇ ਵਿੱਚ। ਉਸੇ ਦੇ ਤਹਿਤ ਗ੍ਰਿਫਤਾਰੀ ਕਰਨ ਪਹੁੰਚੀ ਹੋਈ ਸੀ ਜੋ ਟੀਮ ਹੈ ਵਿਜੀਲੈਂਸ ਦੀ। ਤੇ ਵਿਜੀਲੈਂਸ ਦੀ ਟੀਮ ਲਗਾਤਾਰ ਹਰ ਉਹ ਕੋਸ਼ਿਸ਼ ਕਰ ਰਹੀ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਕੈਮਰੇ ਦੇ ਸਾਹਮਣੇ ਨਾ ਆਣ ਦਿੱਤਾ ਜਾਵੇ। ਤੇ ਕੈਮਰੇ ਦੇ ਸਾਹਮਣੇ ਨਾ ਆਣ ਦੇਣ ਵਾਸਤੇ ਕੀ ਕੁਝ ਕਰਨਾ ਹੋਏਗਾ? ਉਸ ਦੇ ਲਈ ਕਰਨਾ ਹੋਏਗਾ ਕਿ ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਨੇ, ਉਹਨਾਂ ਨੂੰ ਧੱਕੇ ਨਾਲ ਡਿਟੇਨ ਕਰੋ, ਉਹਨਾਂ ਨੂੰ ਅਜਿਹੀ ਥਾਂ ਤੇ ਲੈ ਕੇ ਜਾਓ ਜਦੋਂ ਤੱਕ ਪੇਸ਼ੀ ਨਹੀਂ ਹੋ ਜਾਂਦੀ ਕਿ ਉਹਨਾਂ ਦੀ ਉਹ ਪਹੁੰਚ ਨਾ ਕਰ ਸਕਣ ਮੁੜ ਕੇ। ਉਸ ਤੋਂ ਬਾਅਦ ਮੀਡੀਆ ਕਰਮੀ, ਜਿਨ੍ਹਾਂ ਦਾ ਜਮਹੂਰੀ ਹੱਕ ਹੈ ਇਸ ਸਾਰੀ ਘਟਨਾ ਦਾ ਕਵਰੇਜ ਕਰਨਾ, ਉਹਨਾਂ ਨੂੰ ਵੀ ਇਸ ਪੂਰੇ ਕਵਰੇਜ ਤੋਂ ਦੂਰ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਚਾਹੇ ਉਮਰ ਹੋਵੇ, ਉਮਰ ਘੱਟ ਹੋਵੇ, ਵੱਧ ਹੋਵੇ ਅਕਾਲੀ ਵਰਕਰਾਂ ਦੀ, ਉਸ ਦੀ ਪਰਵਾਹ ਕੀਤੇ ਬਿਨਾਂ ਜੋ ਪੰਜਾਬ ਪੁਲਿਸ ਦੇ ਅਫਸਰ ਨੇ, ਸੀਨੀਅਰ ਅਫਸਰ ਨੇ, ਉਹਨਾਂ ਨੇ ਉਹਨਾਂ ਨੂੰ ਧੱਕੇ ਮਾਰਨੇ ਸ਼ੁਰੂ ਕਰ ਦਿੱਤੇ। ਅੱਜ ਇਸ ਵੇਲੇ ਦੀਆਂ ਤਸਵੀਰਾਂ ਨੇ ਜਦੋਂ ਉਹ ਪ੍ਰਦਰਸ਼ਨ ਕਰਨ ਪਹੁੰਚੇ ਹੋਏ ਸੀ ਦੋਹਾਂ ਥਾਵਾਂ ਤੇ, ਮੋਹਾਲੀ ਕੋਰਟ ਦੇ ਬਾਹਰ ਤੇ ਵਿਜੀਲੈਂਸ ਦਫ਼ਤਰ ਦੇ ਬਾਹਰ। ਦੋਹਾਂ ਪਾਸੇ ਇੱਕੋ ਇੱਕ ਤਸਵੀਰ ਨਜ਼ਰ ਆਈ ਕਿ ਜੇਕਰ ਤੁਸੀਂ ਆਪਣੀ ਆਵਾਜ਼ ਬੁਲੰਦ ਕਰਨ ਦੀ ਕੋਸ਼ਿਸ਼ ਕਰੋਗੇ, ਜਮਹੂਰੀਅਤ ਦੇ ਵਿੱਚ ਤੁਸੀਂ ਆਪਣੀ ਆਵਾਜ਼ ਬੁਲੰਦ ਕਰੋਗੇ, ਨਾਅਰੇਬਾਜ਼ੀ ਕਰੋਗੇ, ਤਾਂ ਤੁਹਾਨੂੰ ਇਸੇ ਤਰ੍ਹਾਂ ਹੀ ਵੈਨਾਂ ਦੇ ਵਿੱਚ ਠੂਸ ਕੇ ਤੁਹਾਨੂੰ ਕਿਸੇ ਅਜਿਹੀ ਥਾਂ ਤੇ ਭੇਜਿਆ ਜਾਏਗਾ ਜਿੱਥੇ ਤੁਸੀਂ ਮੁੜ ਕੇ ਆਪਣੇ ਆਗੂ ਤੱਕ ਪਹੁੰਚ ਨਾ ਕਰ ਸਕੋ। ਤੇ ਤਸਵੀਰਾਂ ਬੇਹੱਦ ਅਹਿਮ ਨੇ। ਜਿੰਨੇ ਵੀ ਤਸਵੀਰਾਂ ਇਸ ਸਮੇਂ ਸਾਡੇ ਸਾਹਮਣੇ ਆ ਰਹੀਆਂ ਨੇ, ਉਹ ਤਸਵੀਰਾਂ ਦੱਸਦੀਆਂ ਨੇ ਕਿ ਕਿਸ ਹੱਦ ਤੱਕ ਬਿਕਰਮ ਸਿੰਘ ਮਜੀਠੀਆ ਨੂੰ ਮੀਡੀਆ ਤੋਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਤੋਂ ਦੂਰ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।